ਬਹੁਤ ਸੋਹਣੀ ਆਫਰ ਲੱਗ ਗਈ ਜੀ। ਏਕੇ ਟੈਕਸ ਬ੍ਰਾਂਡ ਦੇ ਸੂਟ ਆਏ, ਪ੍ਰਿੰਟ ਸੂਟ ਜੀ, 5 ਮੀਟਰ ਸੂਟ ਹੈ ਜੀ, ਆਫਰ ਪ੍ਰਾਈਸ 300 ਓਨਲੀ ਜੀ। ਜਲਦੀ ਸਕਰੀਨਸ਼ਾਟ ਲਈ ਚਲੋ ਔਰ ਬੁੱਕ ਕਰ ਲਓ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਿਓ। ਇਸ ਤੋਂ ਬਾਅਦ ਇਹ ਸਟਾਕ ਨਹੀਂ ਮਿਲਣਾ ਜੀ। ਲਾਸਟ ਟਾਈਮ ਸਟਾਕ ਹੈ ਜੀ ਲਗਭਗ, ਸਾਨੂੰ ਇਸ ਤੋਂ ਬਾਅਦ ਸਟਾਕ ਨਹੀਂ ਮਿਲਣਾ, ਕਿਉਂਕਿ ਇਹਦੀ ਸੇਲ ਲੱਗ ਚੁੱਕੀ ਹੈ, ਖਤਮ ਹੋ ਚੁੱਕੇ ਨੇ ਸਟਾਕ। 300 ਰੁਪਏ ਦਾ 5 ਮੀਟਰ ਸੂਟ ਆਊਗਾ ਜੀ। ਏਕੇ ਟੈਕਸ ਬ੍ਰਾਂਡ ਦੀ ਬਹੁਤ ਸੋਹਣੀ ਆਫਰ ਲੱਗੀ ਸੀ, 300 ਰੁਪਏ ਦਾ 5 ਮੀਟਰ ਸੂਟ ਹੈ ਜੀ। ਆਨਲਾਈਨ ਪੇਮੈਂਟ ਤੇ ਇੱਕ ਸੂਟ ਦੀ ਸ਼ਿਪਿੰਗ ਹੈ ਕਿ 60 ਰੁਪਏ, ਦੋ ਦੀ 80, ਤਿੰਨ ਦੀ 90, ਚਾਰ ਦੀ 100 ਹੈ ਜੀ। 10 ਸੂਟਾਂ ਦੀ ਸ਼ਿਪਿੰਗ 200 ਰੁਪਏ ਹੈ ਜੀ। ਜਲਦੀ ਸਕਰੀਨਸ਼ਾਟ ਲਈ ਚੱਲੋ। 300 ਰੁਪਏ ਦਾ 5 ਮੀਟਰ ਸੂਟ ਹੈ ਜੀ, ਸਿਰਫ 300 ਰੁਪਏ ਦਾ ਜੀ। ਉਹ ਵੀ ਏਕੇ ਟੈਕਸ ਬ੍ਰਾਂਡ ਦਾ 5 ਮੀਟਰ ਸੂਟ 300 ਰੁਪਏ ਦਾ ਓਨਲੀ। ਬਹੁਤ ਸੋਹਣਾ ਕੱਪੜਾ, ਬਹੁਤ ਸੋਹਣਾ ਕੰਫਰਟੇਬਲ ਕੱਪੜਾ ਜੀ। ਗਰਮੀਆਂ ਦਾ ਤੋਹਫਾ ਹੈ 300 ਰੁਪਏ ਦੇ ਵਿੱਚ। ਲਓ ਜੀ, ਜਲਦੀ ਸਕਰੀਨਸ਼ਾਟ ਲੈ ਲਓ। ਰੱਖੜੀ ਤੇ ਬਹੁਤ ਸੋਹਣੇ ਸੂਟ ਨੇ ਜੀ, ਆਫਰ ਦੇ ਵਿੱਚ ਲੱਗੇ ਹੋਏ। 3-300 ਰੁਪਏ ਦਾ 5 ਮੀਟਰ ਸੂਟ ਸਿਰਫ 300 ਰੁਪਏ ਦਾ ਜੀ। ਰੱਖੜੀ ਤੇ ਤੁਸੀਂ ਬਹੁਤ ਵਧੀਆ ਇਹਨਾਂ ਦੇ ਸੂਟਾਂ ਤੋਂ ਕੰਮ ਲੈ ਸਕਦੇ ਹੋ, ਲੈਣ ਦੇਣ ਦੇ ਵਿੱਚ, ਡੇਲੀ ਯੂਜ਼ ਲਈ ਬਹੁਤ ਸੋਹਣੇ ਸੂਟ ਨੇ ਜੀ। ਜਲਦੀ ਤੋਂ ਜਲਦੀ ਆਰਡਰ ਕਨਫਰਮ ਕਰ ਲਓ, ਕਿਉਂਕਿ ਇਸ ਤੋਂ ਬਾਅਦ ਸਟਾਕ ਨਹੀਂ ਮਿਲਣਾ ਇਹਦਾ। 300 ਰੁਪਏ ਦਾ ਸੂਟ ਆ 5 ਮੀਟਰ ਜੀ, ਉਹ ਵੀ ਏਕੇ ਟੈਕਸ ਬ੍ਰਾਂਡ ਦਾ ਜੀ। 300 ਰੁਪਏ ਦਾ 5 ਮੀਟਰ ਸੂਟ ਇਹ ਮਿਲਣਾ ਜੀ ਅਲੀ ਸ਼ੇਰ ਸ਼ੋਰੂਮ ਭੀਖੀ ਤੋਂ ਜੀ। ਜਲਦੀ ਜਲਦੀ ਪੇਜ ਨੂੰ ਫੋਲੋ ਕਰ ਲਓ ਜੀ ਔਰ ਵਿਜ਼ਿਟ ਕਰ ਲਓ ਜੀ ਅਲੀ ਸ਼ੇਰ ਸ਼ੋਰੂਮ ਭੀਖੀ। ਸਕਰੀਨ ਤੇ ਨੰਬਰ ਦਿੱਤਾ ਹੈਗਾ, ਸ਼ਾਪ ਦਾ ਐਡਰੈਸ ਹੈਗਾ ਅਲੀ ਸ਼ੇਰ ਵਾਲਾਂ ਦਾ ਕੱਪੜੇ ਦਾ ਸ਼ੋਰੂਮ, ਥਾਣਾ ਰੋਡ, ਭੀਖੀ। ਇਹ ਸੂਟ ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ WhatsApp ਤੇ ਆਰਡਰ ਭੇਜ ਸਕਦੇ ਹੋ ਜੀ। ਸਕਰੀਨਸ਼ਾਟ ਲਈ ਚਲੋ, ਆਰਡਰ ਤੁਸੀਂ ਸਾਨੂੰ WhatsApp ਤੇ ਹੀ ਭੇਜਣਾ ਜੀ। ਜਲਦੀ ਸਕਰੀਨਸ਼ਾਟ ਲਈ ਚਲੋ ਜੀ। ਹਾਂਜੀ, ਸਕਰੀਨਸ਼ਾਟ ਲੈ ਕੇ WhatsApp ਤੇ ਆਰਡਰ ਭੇਜ ਚਲੋ। 300 ਰੁਪਏ ਸੂਟ ਹੈ, 5 ਮੀਟਰ ਸੂਟ ਹੈ ਜੀ। ਇੱਕ ਸੂਟ ਦੀ ਸ਼ਿਪਿੰਗ 60 ਰੁਪਏ, ਦੋ ਦੀ 80, ਤਿੰਨ ਦੀ 90, ਚਾਰ ਦੀ 100 ਹੈ ਜੀ। 10 ਸੂਟਾਂ ਦੀ 200 ਹੈ ਜੀ। ਜਲਦੀ ਸਕਰੀਨਸ਼ਾਟ।